ਵਿਵਹਾਰੀ।
ਸੁਣੋ ਸਤ ਸੰਗਤ ਜੀ, ਇੱਕ ਵਿਵਹਾਰ ਕਰਨ ਵਾਲਾ ਸੋਨੀ ਖੱਤਰੀ ਸੀ।
ਉਤੋ ਨਕੇਤ ਬਿਖੇ ਧਨ ਭਾਰੀ।
ਉਹਦੇ ਘਰ ਵਿੱਚ ਧਨ ਬਹੁਤ ਸੀ।
ਗੁਰਮੁਖ ਨਾਮ ਤਿਸੀ ਕੋ ਕਹੇ।
ਉਹ ਸੁਨਿਆਰੇ ਦਾ ਨਾਮ ਸਤ ਸੰਗਤ ਜੀ ਗੁਰਮੁਖ ਸੀ।
ਤਿਸ ਕੇ ਇੱਕ ਸੁੰਦਰ ਸੁਤ ਹੈ।
ਇੱਕ ਸੋਹਣਾ ਪੁੱਤਰ ਸੀ ਉਹਦੇ ਘਰ ਵਿੱਚ,
ਨਾਮ ਤਰਿਓ ਮੋਹਨ ਤਿਸ ਕੋ ਕੇਰੋ।
ਉਹਦਾ ਨਾਮ ਸੀ ਮੋਹਨ। ਸਤ ਸੰਗਤ ਜੀ ਗੁਰਮੁਖ ਸੋਨੀ ਖੱਤਰੀ ਦੇ ਲੜਕੇ ਦਾ।
ਅਟਲ ਰਾਏ ਸਮ ਬੈਸ ਭਲੇਰੋ।
ਉਮਰ ਵੀ ਸਤ ਸੰਗਤ ਜੀ ਬਾਬਾ ਅਟਲ ਰਾਏ ਜੀ ਦੇ ਬਰਾਬਰ ਸੀ, ਹਾਣੀ ਸੀ।
ਸੋ ਖੇਲਨ ਨਿਤ ਪ੍ਰਤ ਹੀ ਆਵੇ।
ਰੋਜ਼ ਖੇਡਣ ਆਉਂਦਾ ਬਾਲਕਿਆਂ ਨਾਲ ਬਾਬਾ ਅਟਲ ਰਾਏ ਜੀ ਦੇ ਨਾਲ।
ਗੁਰੂ ਸੁਤਨ ਕੋ ਬਹੁ ਪਰਚਾਵੇ।
ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨਾਲ ਖੇਡਦਾ ਮੋਹਨ।
ਸਗਰੇ ਦਿਨ ਮਿਲ ਖੇਲਤ ਰਹੇ।
ਸਾਰਾ ਦਿਨ ਖੇਡਦੇ ਰਹਿੰਦੇ ਮਿਲ ਕੇ।
ਸੋਵਨ ਸਮੇਂ ਆਪਨ ਘਰ ਲਹੇ।
ਜਦੋਂ ਰਾਤ ਪੈਂਦੀ ਸੌਣ ਦੇ ਸਮੇਂ ਆਪਣੇ ਘਰ ਨੂੰ ਚਲਿਆ ਜਾਂਦਾ।
ਇਸੀ ਰੀਤ ਬਹੁ ਧਨੀਅਨ ਬਾਲ।
ਇਸੇ ਤਰ੍ਹਾਂ ਹੋਰ ਵੀ ਜਿੰਨੇ ਜਿੰਨੇ ਧਨੀ ਲੋਕ ਸੇਠ ਵਸਦੇ ਸੀ ਨਾ ਅੰਮ੍ਰਿਤਸਰ, ਉਹਨਾਂ ਦੇ ਬੱਚੇ ਸਾਹਿਬਜ਼ਾਦਿਆਂ ਨਾਲ ਖੇਡਣ ਆਉਂਦੇ।
ਖੇਲਤ ਹੈ ਗਣ ਮਿਲ ਮਿਲ ਜਾਲ।
ਬਹੁਤ ਹੀ ਮਿਲ ਮਿਲ ਕੇ ਖੇਡਦੇ।
ਇਕ ਦਿਨ ਸਿਸ ਮੋਹਨ ਕੇ ਸਾਥ।
ਇੱਕ ਦਿਨ ਖਾਲਸਾ ਜੀ ਮੋਹਨ ਜੋ ਗੁਰਮੁਖ ਸੋਨੀ ਖੱਤਰੀ ਦਾ ਲੜਕਾ ਸੀ, ਇਹਦੇ ਨਾਲ ਬਾਬਾ ਅਟਲ ਰਾਏ ਜੀ ਖੇਡਦੇ ਨੇ।
ਅਟਲ ਰਾਏ ਖੂੰਡੀ ਗਏ ਹਾਥ।
ਖੁੰਡੀਆਂ ਅੱਗੇ ਖੁੰਡੀ ਖੁੱਦੋ ਖੇਡਦੇ ਹੁੰਦੇ ਨਿਆਣੇ ਸਤ ਸੰਗਤ ਜੀ, ਲੀਰਾਂ ਜੀ ਦੀ ਖੁੱਦੋ ਬਣਾ ਲੈਣੀ, ਖੁੰਡੀਆਂ ਉਹੀ ਆਹ ਜਿਹੜੀ ਮਾੜੀ ਜੀ ਮੁੜੀ ਹੋਵੇ ਛਿੱਟੀ ਸਤ ਸੰਗਤ ਜੀ ਦਰਖਤ ਤੋਂ ਵੱਢਣੀ, ਉਹੀ ਖੁੰਡੀਆਂ ਕਿਹੜਾ ਹਾਕੀਆਂ ਖਰੀਦਦਾ ਸੀ ਉਦੋਂ। ਉਹ ਖੁੰਡੀ ਖੁੱਦੋ ਖੇਡਿਆ ਕਰਦੇ ਬੱਚੇ,
ਕਿੰਦਕ ਸੰਗੇ ਖੇਲ ਮਚਾਈ।
ਖੁੱਦੋ ਨਾ ਖੇਡਦੇ ਸੀ ਸਤ ਸੰਗਤ ਜੀ ਬਾਬਾ ਅਟਲ ਰਾਏ ਜੀ, ਹੋਰ ਸ਼ਹਿਰ ਦੇ ਬੱਚੇ, ਉਹ ਲੜਕਾ ਵੀ ਮੋਹਨ।
ਬਦੇ ਸੀੜ ਇਤ ਉਤ ਕੋ ਤਾਈ।
ਆਪਸ ਵਿੱਚ ਹੀ ਸਤ ਸੰਗਤ ਜੀ ਸ਼ਰਤ ਮਿੱਥ ਕੇ ਇੱਧਰ ਉੱਧਰ ਦਬਲਦੇ ਸੀ ਖੁੱਦੋ ਨੂੰ,
ਨਿਜ ਨਿਜ ਦਿਸ ਕੋ ਪੇਲ ਧਕੇਲੇ।
ਆਪੋ ਆਪਣੀ ਦਿਸ਼ਾ ਵੱਲੋਂ ਦਬਾ ਕੇ ਧੱਕਦੇ ਸਨ।
ਦੌੜ ਦੌੜ ਗਨ ਬਾਲਕ ਖੇਲੇ।
ਨੱਠ ਨੱਠ ਕੇ ਬੱਚੇ ਖੁੱਦੋ ਖੁੰਡੀ ਖੇਡਦੇ।
ਸੀੜ ਬੰਦ ਮੋਹਨ ਕੇ ਸਾਥ।
ਮੋਹਨ ਦੇ ਨਾਲ ਸਤ ਸੰਗਤ ਜੀ ਸ਼ਰਤ ਬੰਨੀ ਬਾਬਾ ਅਟਲ ਰਾਏ ਜੀ ਨੇ।
ਅਟਲ ਰਾਏ ਖੁੰਡੀ ਲੈ ਹਾਥ।
ਬਾਬਾ ਅਟਲ ਰਾਏ ਜੀ ਦੇ ਹੱਥ ਵਿੱਚ ਵੀ ਖੁੰਡੀ ਹੈ।
ਖੇਲਤ ਜੀਤੇ ਕਬੂ ਹਾਰੇ।
ਖੇਡਦੇ ਖੇਡਦੇ ਕਦੇ ਜਿੱਤ ਜਾਂਦੇ ਨੇ, ਕਦੇ ਹਾਰ ਜਾਂਦੇ ਆ।
ਬੈਸ ਬੈਸ ਬਹੁ ਬਲ ਕੋ ਤਾਰੇ।
ਬਹੁਤ ਹੀ ਜਿੱਤ ਜਿੱਤ ਕੇ ਸਤ ਸੰਗਤ ਜੀ ਬਲ ਲਾਉਂਦੇ ਨੇ ਆਪਣਾ।
ਸੰਧਿਆ ਸਮੇਂ ਭਈ ਇਮ ਖੇਲਤ।
ਖੇਡਦਿਆਂ ਖੇਡਦਿਆਂ ਬਾਲਕਾਂ ਨੂੰ ਖਾਲਸਾ ਜੀ ਸ਼ਾਮ ਹੋ ਗਈ।
ਸੋਟਨ ਤੇ ਕਿੰਦ ਕੋ ਪੇਲਤ।
ਸੋਟੀਆਂ ਖੁੰਡੀਆਂ ਦੇ ਨਾਲ ਖੁੱਦੋ ਨੂੰ ਪ੍ਰੇਰਦੇ ਨੇ।
ਭਇਓ ਅੰਧੇਰਾ ਸਰਮਤ ਬੈਸਾਲੇ।
ਥੱਕ ਗਏ ਬਾਲਕ ਖੇਡਦੇ ਸਤ ਸੰਗਤ ਜੀ, ਨਾਲੇ ਹਨੇਰਾ ਹੋ ਗਿਆ।
ਤਜਿਓ ਖੇਲ ਘਰ ਨਿਜ ਨਿਜ ਚਾਲੇ।
ਆਪੋ ਆਪਣੇ ਘਰਾਂ ਨੂੰ ਚੱਲਣ ਲੱਗੇ, ਖੇਡ ਛੱਡ ਦਿੱਤੀ।
ਅਟਲ ਰਾਏ ਮੋਹਨ ਸੋ ਕਹਿਓ।
ਬਾਬਾ ਅਟਲ ਰਾਏ ਜੀ ਕਹਿੰਦੇ ਮੋਹਨ ਮੇਰੀ ਬਾਤ ਸੁਣ ਲੈ,
ਅਬ ਤੋ ਅਧਕ ਅੰਧੇਰੋ ਲਹਿਓ।
ਹੁਣ ਤਾਂ ਹੋ ਗਿਆ ਹਨੇਰਾ, ਸਾਰੇ ਹਟ ਗਏ ਖੇਡਣੋਂ,
ਖੇਲਣ ਤੇ ਸਕਲੇ ਹਟ ਰਹੇ।
ਸਾਰੇ ਬੱਚੇ ਆਪਣੇ ਸਾਥੀ ਹਟ ਗਏ ਖੇਡਣੋਂ।
ਮੇਰੀ ਜੀਤ ਭਈ ਸਭ ਲਏ।
ਇਹ ਸਾਰੇ ਜਾਣਦੇ ਨੇ ਤੇਰੇ ਸਾਹਮਣੇ ਆ, ਤੇਰੀ ਹਾਰ ਹੋਈ ਆ, ਮੇਰੀ ਜਿੱਤ ਹੈ।
ਧਰੀ ਸੀੜ ਪੀਛੇ ਮਮ ਸਾਥ।
ਹੁਣ ਦਾਈ ਤੇਰੇ ਸਿਰ ਰਹੀ, ਹੁਣ ਇਹ ਦੇਖ ਲੈ ਤੂੰ।
ਜੀਤ ਲੀਨ ਮੈਂ ਬਲ ਕਰ ਹਾਥ।
ਬਲ ਕਰਕੇ ਹੱਥਾਂ ਨਾਲ ਖੂੰਡੀ ਨਾਲ ਤੈਨੂੰ ਜਿੱਤ ਲਿਆ ਮੈਂ।
ਰਹੀ ਤੋਏ ਸਿਰ ਅਬ ਘਰ ਚਾਲੇ।
ਹੁਣ ਤਾਂ ਆਪਾਂ ਘਰਾਂ ਨੂੰ ਚੱਲੇ ਆ, ਤੇਰੇ ਸਿਰ ਰਹੀ ਦਾਈ, ਕੱਲ ਨੂੰ ਤੈਂ ਦੇਣੀ ਹੈ ਬਾਜੀ।
ਰਾਖੋ ਯਾਦ ਲਿਓ ਮੈਂ ਕਾਲੇ।
ਭੁੱਲ ਨਾ ਜਾਈ, ਕੱਲ ਨੂੰ ਮੁੱਕਰ ਨਾ ਜਾਈ, ਕੱਲ ਨੂੰ ਤੇਰੇ ਕੋਲੋਂ ਦਾਈ ਲਵਾਂਗੇ।
ਮੋਹਨ ਕਹਿਓ ਪ੍ਰਾਤ ਕੋ ਦੇਉ।
ਬਚਨ ਕਰ ਦਿੱਤੇ ਮੋਹਨ ਨੇ ਕਿ ਮੈਂ ਸਵੇਰੇ ਦੇਵਾਂਗਾ। ਸਤਸੰਗ ਜੀ ਕੀ ਪਤਾ ਵੀ ਰਾਤ ਨੂੰ ਮੌਤ ਖੜੀ ਆ ਸਿਰ ਦੇ ਉੱਤੇ। ਉਹ ਬੇਰਾ ਨਾ ਬੂਝੀਐ ਜੋ ਆਏ ਪਰੇ ਜਮ ਫੰਦ। ਵਾਅਦਾ ਕਰ ਲਿਆ ਬਾਬੇ ਅਟੱਲ ਜੀ ਨਾਲ।
ਅਪਰ ਸੀਟ ਬਦ ਜੀਤ ਧਰਿਉ।
ਹੋਰ ਕਹਿੰਦਾ ਨਾਲੇ ਇਹ ਵੀ ਕਹਿ ਦਿੱਤਾ ਕਿ ਤੁਹਾਨੂੰ ਜਿੱਤੂੰਗਾ ਦੁਬਾਰਾ।
ਇਮ ਕਹੇ ਆਪੋ ਆਪਣੇ ਧਾਮੂ।
ਇਹ ਵਾਅਦਾ ਕਰਕੇ ਆਪੋ ਆਪਣੇ ਘਰਾਂ ਨੂੰ ਬੱਚੇ ਚਲੇ ਗਏ।
ਜਾਏ ਕਰਿਓ ਬਾਲਨ ਬਿਸਰਾਮ।
ਬਾਲਕਾਂ ਨੇ ਘਰੋਂ ਘਰੀ ਆਰਾਮ ਕੀਤਾ।
ਦੈਵ ਜੋਗ ਤੈ ਐਸੇ ਭਇਓ।
ਪਰਮੇਸ਼ਰ ਦੀ ਨੇਤ ਐਸੀ ਹੋਈ ਸਤ ਸੰਗਤ ਜੀ,
ਸਰਪ ਨਿਕਸ ਮੋਹਨ ਡਸ ਲਿਓ।
ਰਾਤ ਨੂੰ ਸੱਪ ਸਤ ਸੰਗਤ ਜੀ ਨਿਕਲਿਆ ਆਇਆ। ਸੋਨੀ ਖੱਤਰੀ ਜਿਹੜਾ ਗੁਰਮੁਖ ਸੀ ਨਾਮ ਜਿਸਦਾ, ਉਹਦੇ ਘਰ ਐਸਾ ਸਤ ਸੰਗਤ ਜੀ ਸੱਪ ਨਿਕਲਿਆ, ਇਹਦੇ ਲੜਕੇ ਨੂੰ ਡੱਸ ਗਿਆ ਮੋਹਨ ਨੂੰ।
ਕਰਤ ਰਹੇ ਜੇਤਕ ਉਪਚਾਰਾ।
ਜੋ ਵੀ ਯਤਨ ਕਿਸੇ ਨੇ ਦੱਸੇ ਜ਼ਹਿਰ ਨਿਵਰਤ ਦੇ ਕਰਦੇ ਰਹੇ।
ਬਾਲਕ ਮਰਿਓ ਹੋਤ ਪੁਨ ਸਾਰਾ।
ਸਤ ਸੰਗਤ ਜੀ ਆਖੋ ਵਾਹਿਗੁਰੂ। ਸਵੇਰ ਹੁੰਦਿਆਂ ਮੋਹਨ ਬਾਲਕ ਸਤ ਸੰਗਤ ਜੀ ਸਮਾ ਗਿਆ, ਚੜ੍ਹਾਈ ਕਰ ਗਿਆ।
ਮਾਤ ਪਿਤਾ ਕੇ ਨੰਦਨ ਏਕ।
ਮਾਤਾ ਪਿਤਾ ਦੀ ਇੱਕੋ ਇੱਕ ਬਾਲਕ ਪੁੱਤਰ ਸੀ।
ਕਰਤੇ ਭਏ ਬਿਰਲਾਪ ਅਨੇਕ।
ਬੜਾ ਭਾਰੀ ਬਿਰਲਾਪ ਲੱਗੇ ਕਰਨ।
ਹੇ ਸੁਤ ਕਿਮ ਹਮ ਸ਼ੋਰ ਸੁਧਾਰਾ।
ਮਾਂ ਕਹਿੰਦੀ, ਹੇ ਪੁੱਤ ਮੈਨੂੰ ਛੱਡ ਕੇ ਤੂੰ ਕਿੱਥੇ ਚਲਿਆ ਗਿਆ?
ਤੁਮ ਬਿਨ ਕਿਆ ਹੋਏ ਹਾਲ ਹਮਾਰਾ।
ਤੇਰੇ ਬਿਨਾਂ ਮੇਰਾ ਅੱਜ ਕੀ ਹਾਲ ਹੋਊ?
ਦੇਖਤ ਰਹਿਤ ਬਦਨ ਸਭ ਤੇਰਾ।
ਮੈਂ ਤੇਰਾ ਚਿਹਰਾ ਦੇਖ ਕੇ ਖੁਸ਼ ਰਹਿੰਦੀ ਸੀ।
ਉਦਿਓ ਪਾਪ ਫਲਾਨ ਬਡੇਰਾ।
ਮੇਰਾ ਕੋਈ ਪਾਪ ਦਾ ਫਲ ਪ੍ਰਗਟ ਹੋ ਗਿਆ, ਜਿਸ ਕਰਕੇ ਇਹ ਪੁੱਤ ਤੂੰ ਮੈਨੂੰ ਵਿਛੋੜਾ ਦੇ ਗਿਆ।
ਰੋਦਤ ਉੱਚੇ ਸ਼ਬਦ ਪੁਕਾਰਤ।
ਇਹ ਉੱਚੀ ਉੱਚੀ ਮਾਂ ਬਾਪ ਰੋ ਰਹੇ ਨੇ ਮੋਹਨ ਦੇ ਸਤ ਸੰਗਤ ਜੀ,
ਪੀੜਤ ਬਲ ਤੇ ਬਹੁ ਸਕਾਰਤ।
ਪਿੱਟਦੇ ਨੇ ਸਤ ਸੰਗਤ ਜੀ ਬਹੁਤ ਹੀ।
ਸੁਨਤ ਪਰੋਸੀ ਦੌਰਤ ਆਵੇਂ।
ਜਦ ਨੂੰ ਗੁਆਂਢੀਆਂ ਨੂੰ ਪਤਾ ਲੱਗਿਆ, ਪੜੋਸੀਆਂ ਨੂੰ, ਸਾਰੇ ਨੱਠੇ ਆਉਂਦੇ ਨੇ ਵੀ ਕੀ ਕਾਰਨ ਹੋ ਗਿਆ।
ਹਾਇ ਹਾਇ ਕਹਿ ਸੋ ਬਿਲਾਵੇਂ।
ਸਾਰੇ ਸਤ ਸੰਗਤ ਹੈ ਹੈ ਕਰਕੇ ਬਰਲਾਪ ਕਰਦੇ ਆ।
ਬੜਾ ਕਸ਼ਟ ਤੁਮ ਕੋ ਏ ਪਰਿਓ।
ਕੀ ਕਹਿੰਦੇ ਨੇ, ਭਾਈ ਤੁਹਾਨੂੰ ਤਾਂ ਬਹੁਤ ਹੀ ਕਸ਼ਟ ਆ ਗਿਆ ਘਰ ਵਿੱਚ।
ਇਕ ਸਤ ਡਸਿਓ ਸਰਪ ਤੇ ਮਰਿਓ।
ਇੱਕੋ ਹੀ ਇੱਕ ਪੁੱਤਰ ਸੀ, ਉਹ ਵੀ ਸਰਪ ਡਸ ਕੇ ਮਰ ਗਿਆ।
ਇਕ ਸੁਣ ਦੁਤੀਏ ਨਿਕਟ ਸੁਨਾਵੇ।
ਇੱਕ ਨੇ ਸੁਣਿਆ, ਦੂਜੇ ਨੂੰ ਦੱਸਣਾ ਦਿੱਤਾ, ਦੱਸਿਆ।
ਜੋ ਜੋ ਸੁਣੇ ਸ਼ੋਕ ਬਿਰਦਾਵੇ।
ਜਿਉਂ-ਜਿਉਂ ਲੋਕ ਸੁਣਦੇ ਆ ਤਿਉਂ-ਤਿਉਂ ਉਹਨਾਂ ਦੇ ਘਰ ਨੂੰ ਜਾਂਦੇ ਨੇ, ਸੋਗ ਵੱਧ ਰਿਹਾ, ਇਕੱਠ ਹੋ ਰਿਹਾ।
ਧਨੀ ਸ਼ਾਹ ਕੋ ਇਕ ਸੁਤ ਜੋਏ।
ਸਾਰੇ ਕਹਿੰਦੇ ਨੇ ਵੀ ਧਨੀ ਸਾਹੂ ਸੀ, ਧਨ ਕੀ ਕਰਨਾ ਉਸਨੇ। ਗੁਰਮੁਖ ਸੋਨੀ ਖੱਤਰੀ ਦੇ ਘਰ ਇੱਕੋ ਹੀ ਪੁੱਤਰ ਸੀ।
ਮਿਰਤੂ ਚਾਨਕ ਤਾਂ ਕੀ ਹੋਏ।
ਅਚਨਚੇਤੀ ਉਹਦੀ ਮੌਤ ਹੋ ਗਈ।
ਰਾਮਦਾਸਪੁਰ ਮੈਂ ਬਿਰਤਾਂਤ।
ਇਉਂ ਸਾਰੇ ਅੰਮ੍ਰਿਤਸਰ ਸਾਹਿਬ ਵਿਖ ਸਤਸੰਗ ਜੀ ਵਰਤਾਂਤ ਫੈਲ ਗਿਆ।
ਜਹ ਕਹੇ ਪਇਓ ਸਕਲ ਬਿਖਿਆਤ।
ਜਿੱਥੇ ਕਿੱਥੇ ਪ੍ਰਗਟੀ ਇਹ ਗੱਲ ਫੈਲ ਲਈ।
ਦੋਹਰਾ। ਅਟਲ ਰਾਏ ਜਬ ਪ੍ਰਾਤ ਭਈ।
ਇੱਧਰ ਸੁਣੋ ਸਤਸੰਗ ਜੀ, ਬਾਬਾ ਅਟਲ ਰਾਏ ਜੀ ਜਿਸ ਵੇਲੇ ਅੰਮ੍ਰਿਤ ਵੇਲਾ ਹੋਇਆ,
ਜਾਗੇ ਹੋਏ ਸੁਚੇਤ।
ਸਾਵਧਾਨ ਹੋ ਕੇ ਜਾਗੇ।
ਕਰ ਨਿਤ ਕੀ ਕਿਰਿਆ ਭਲੇ।
ਨਿਤ ਦੀ ਕਿਰਿਆ ਸਾਹਿਬ, ਜਿਹੜਾ ਪਿਤ ਮਾਤਾ ਪਿਤਾ ਭਾਈ ਜਿਹੜੇ ਨਿਤਨੇਮ ਕਰਦੇ, ਸਿਮਰਨ ਭਜਨ ਕਰਦੇ, ਗੁਰੂ ਕਾ ਸਾਹਿਬਜ਼ਾਦਾ ਕਿਹੜਾ ਸਤ ਸੰਗਤ ਜੀ ਦਿਨ ਚੜ੍ਹਦੇ ਤੱਕ ਸੌਂਦਾ। ਆਪ ਜੀ ਸਤ ਸੰਗਤ ਜੀ ਸਾਜਰੇ ਉੱਠੇ, ਬਾਣੀ ਦਾ ਪਠਨ ਕੀਤਾ, ਇਸ਼ਨਾਨ ਪਾਨ ਕੀਤਾ। ਜਿਸ ਵੇਲੇ ਨਿਤ ਦੀ ਸਵੇਰ ਦੀ ਕਿਰਿਆ ਕਰ ਲਈ ਬਾਬਾ ਅਟਲ ਰਾਏ ਜੀ ਨੇ,
ਤਿਆਗਿਓ ਤਬੇ ਨਿਕੇਤ।
ਜਦੇ ਹੀ ਚੱਕ ਲਈ ਖੁੰਡੀ, ਘਰ ਛੱਡ ਦਿੱਤਾ, ਮਹਿਲਾਂ ਚੋਂ ਨਿਕਲੇ ਬਾਹਰ।
ਚੌਪਈ। ਖੇਲਣ ਕੇ ਸਥਾਨ ਚਲੇ ਆਏ।
ਜਿੱਥੇ ਬਾਲ ਖੇਡਦੇ ਸੀ ਖੁੱਲੇ ਮੈਦਾਨ 'ਚ, ਉੱਥੇ ਆ ਗਏ।
ਸੇਵਕ ਸਾਥ ਬਾਲ ਸਮੁਦਾਏ।
ਸੇਵਕ ਵੀ ਨਾਲ ਨੇ ਬਾਬਾ ਜੀ ਦੇ ਹਜ਼ੂਰੀ 'ਚ ਰਹਿਣ ਵਾਲੇ ਬਾਬਾ ਅਟਲ ਰਾਏ ਦੇ, ਨਾਲੇ ਬਾਲਕ ਵੀ ਆ ਗਏ ਘਰਾਂ ਤੋਂ ਨਿਕਲ ਕੇ ਖੇਡਣ।
ਪਿਕ ਸਭਨ ਪਿਕ ਸਭ ਕੋ ਮਨ ਆਨੰਦ ਕਹਿ ਕੈ।
ਸਾਰਿਆਂ ਬੱਚਿਆਂ ਨੂੰ ਦੇਖ ਕੇ ਆਨੰਦ ਧਾਰਿਆ ਬਾਬਾ ਅਟਲ ਰਾਏ ਨੇ।
ਇਤਿ ਉਤ ਵਿਚਰਤ ਸੰਗੀ ਲੈ ਕੇ।
ਇੱਧਰ ਉੱਧਰ ਬਾਲਕਾਂ ਨੂੰ ਨਾਲ ਲੈ ਕੇ ਵਿਚਰ ਰਹੇ ਨੇ ਬਾਬਾ ਅਟਲ ਰਾਏ ਜੀ।
ਸੰਧਿਆ ਸਮੇਂ ਖੇਲ ਜੋ ਤਿਆਗੀ।
ਚੇਤੇ ਕੀਤਾ ਕਿ ਕੱਲ ਆਪਾਂ ਸ਼ਾਮ ਨੂੰ ਖੇਡ ਛੱਡੀ ਸੀ ਜਦੋਂ,
ਸੋ ਸਿਮਰੀ ਦੀਰਘ ਅਨੁਰਾਗੀ।
ਪ੍ਰੇਮੀ ਹੋ ਕਰਕੇ ਚੇਤੇ ਕੀਤੀ ਦੁਬਾਰਾ ਕੱਲ ਦੀ ਕਿਹਦੇ ਸਿਰ ਸੀੜ ਹੈ, ਦਾਈ ਹੈ।
ਅਬ ਲੋ ਮੋਹਨ ਨਹੀਂ ਚਲੇ ਆਇਓ।
ਕਹਿਣ ਲੱਗੇ ਮੋਹਨ ਕਿਉਂ ਨਹੀਂ ਆਇਆ ਹੁਣ ਤੱਕ?
ਦਾਉ ਸੀੜ ਕੋ ਸੀਸ ਚੜਾਇਓ।
ਉਹਦੇ ਸਿਰ ਦੇ ਉੱਤੇ ਦਾਈ ਹੈ ਚੜੀ ਹੋਈ।
ਦੈਬੇ ਹੇਤ ਟਰਿਓ ਘਰ ਰਹਿਓ।
ਉਹ ਤਦੇ ਨਹੀਂ ਆਇਆ ਹੋਣਾ ਘਰੋਂ ਬਈ ਮੈਨੂੰ ਦਾਈ ਦੇਣੀ ਪਊਗੀ।
ਇਮ ਲਖ ਨਿਜ ਸੇਵਕ ਸੋ ਕਹਿਓ।
ਇਉਂ ਜਾਣ ਕੇ ਬਾਬਾ ਅਟਲ ਰਾਏ ਜੀ ਨੇ ਸੇਵਕ ਨੂੰ ਕਿਹਾ,
ਜਾਏ ਤਾਹੇ ਕੋ ਆਨ ਬੁਲਾਏ।
ਸੇਵਕ ਨੂੰ ਬਾਬਾ ਅਟਲ ਰਾਏ ਜੀ ਕਹਿੰਦੇ ਜਾਓ ਮੋਹਨ ਨੂੰ ਬੁਲਾ ਕੇ ਲਿਆਓ, ਫੇਰ ਖੇਡ ਸ਼ੁਰੂ ਕਰਨੀ ਹੈ ਅਸੀਂ।
ਸਿਰ ਹੈ ਸੀਰ ਨਾ ਅਬ ਲਉ ਨਾ ਅਬ ਲਉ ਆਏ।
ਉਹਦੇ ਸਿਰ ਦਾਈ ਹੈ ਤਾਂ ਨਹੀਂ ਆਇਆ ਘਰੋਂ ਹੁਣ ਤੱਕ।
ਸੁਣਤ ਦਾਸ ਤੇ ਸਦਨ ਸੁਧਾਇਓ।
ਜਦੋਂ ਸਤਸੰਗ ਜੀ ਦਾਸ ਬਾਬਾ ਅਟਲ ਰਾਏ ਦਾ ਹੁਕਮ ਸੁਣ ਕੇ ਗਿਆ,
ਮਰਿਓ ਪਰਿਓ ਮੋਹਨ ਦਰਸਾਇਓ।
ਕੀ ਦੇਖਿਆ ਸਤਸੰਗ ਜੀ ਗਾਹਾਂ ਲੰਮੀ ਨੀਂਦ ਪਿਆ ਹੈ, ਮਿਰਤੂ ਨੂੰ ਪ੍ਰਾਪਤ ਹੋਇਆ ਮੋਹਨ।
ਸਕਲ ਕੁਟੰਬ ਸ਼ੋਕ ਪੁਕਾਰਤ।
ਸਾਰਾ ਪਰਿਵਾਰ ਆਂਢੀ ਗੁਆਂਢੀ ਜਿਤਨੇ ਪੜੋਸੀ ਨੇ ਸਹਿਤ ਸੋਕ ਦੇ ਪੁਕਾਰ ਰਹੇ ਨੇ।
ਹਾਥ ਉਸਾਰਤ ਸਿਰ ਪਰ ਮਾਰਤ।
ਮਾਈਆਂ ਹੱਥ ਉਸਾਰ ਕੇ ਸਿਰ ਤੇ ਮੱਥਾ ਭੰਨਦੀਆਂ।
ਬੜੋ ਪ੍ਰਲਾਪ ਫੇਰ ਤਿਸ ਬੇਰੇ।
ਜਿਸ ਵੇਲੇ ਸਿੱਖ ਨੇ ਬੜਾ ਭਾਰੀ ਬਰਲਾਪ ਹੁੰਦਾ ਦੇਖਿਆ,
ਮਿਲਤ ਨਾਤ ਨਰ ਨਾਰ ਕਨੇਰੇ।
ਪੁਰਸ਼ ਇਸਤਰੀਆਂ ਦੁਖੀ ਹਨ।
ਅਟਲ ਰਾਏ ਕੇ ਨਿਕਟ ਸੋ ਆਇਓ।
ਵਾਪਸ ਮੁੜਿਆ ਆਇਆ ਸਿੱਖ ਬਾਬੇ ਅਟਲ ਰਾਏ ਜੀ ਕੋਲੇ।
ਮੋਹਨ ਮਰਗਾ ਸਰਪ ਡਸਾਇਓ।
ਦੱਸ ਦਿੱਤਾ, ਹੇ ਬਾਬਾ ਜੀ, ਮੋਹਨ ਨੇ ਦਾਈ ਹੁਣ ਕੀ ਦੇਣੀ ਹੈ, ਤੁਸੀਂ ਬਾਲਕਾਂ ਨਾਲ ਖੇਡ ਲਓ, ਉਹ ਤਾਂ ਚੜ੍ਹਾਈ ਕਰ ਗਿਆ, ਰਾਤ ਸੱਪ ਡਸ ਗਿਆ।
ਸੁਣਿਓ ਅਚਾਨਕ ਸੁਣਿਓ ਅਚਾਨਕ ਮੋਹਨ ਮਰਨਾ।
ਅਚਨਚੇਤੀ ਬਾਬਾ ਅਟਲ ਰਾਏ ਜੀ ਨੇ ਅਚਾਨਕ ਮੋਹਨ ਦਾ ਜਦੋਂ ਮਰਨਾ ਸੁਣਿਆ,
ਅਟਲ ਰਾਏ ਨੇ ਕੀਨਸ ਜਰਨਾ।
ਸਹਾਰ ਨਹੀਂ ਸਕੇ ਬਾਬਾ ਅਟਲ ਰਾਏ ਜੀ ਕਿ ਸਾਡੇ ਹੁੰਦਿਆਂ ਸਾਡਾ ਸਾਥੀ ਹਾਣੀ ਉਹ ਕਿਵੇਂ ਜਾ ਸਕਦਾ, ਮਿਰਤੂ ਨੂੰ ਪ੍ਰਾਪਤ ਹੋ ਸਕਦਾ।
ਸਭ ਲੜਕਨ ਕੇ ਹੋਏ ਸਮੇਤ।
ਸਾਰੇ ਬੱਚਿਆਂ ਦੇ ਸਮੇਤ
ਗਏ ਧਾਏ ਤਿਸ ਬਨਕ ਨਕੇਤ।
ਨਾਲ ਬੱਚਿਆਂ ਸਾਰਿਆਂ ਨੂੰ ਲੈ ਗਿਆ ਸਤ ਲੈ ਗਿਆ ਸਤ ਸੰਗਤ ਜੀ। ਉਸ ਬਾਣੀ ਸੋਨੇ ਖੱਤਰੀ ਦੇ ਘਰ ਚਲੇ ਗਏ ਬਾਬਾ ਅਟਲ ਰਾਏ ਜੀ।
ਵੇਰਨ ਹੇਤ ਧਾਏ ਅਤਲਾਵਤ।
ਬੜੀ ਤੇਜ਼ੀ ਦੇ ਨਾਲ ਦੇਖਣ ਵਾਸਤੇ ਗਏ ਮੋਹਨ ਕਿੱਥੇ ਪਿਆ।
ਸੁਣਿਓ ਦੂਰ ਤੇ ਬਹੁ ਬਿਲਾਵਤ।
ਦੇਖਿਆ ਕਿ ਦੂਰੋਂ ਬਰਲਾਪ ਹੋ ਰਿਹਾ ਘਰ ਵਿੱਚ,
ਆਗੇ ਮਿਲੇ ਹੁਤੇ ਸਮੁਦਾਇਆ।
ਅੱਗੇ ਬਹੁਤ ਲੋਕ ਇਕੱਠ ਘਰ ਵਿੱਚ ਹੋਇਆ ਹੋਇਆ।
ਸਭਨ ਬਿਲੋਕਿਓ ਗੁਰ ਸਤਿਆਇਆ।
ਸਾਰਿਆਂ ਲੋਕਾਂ ਨੇ ਦੇਖ ਲਿਆ ਕਿ ਗੁਰੂ ਕਾ ਸਾਹਿਬਜ਼ਾਦਾ ਆਇਆ ਹੈ ਬਾਬਾ ਅਟਲ ਰਾਏ।
ਮੋਹਨ ਕੇ ਰੋਦਤ ਪਿਤ ਮਾਤ।
ਮਾਤਾ ਪਿਤਾ ਮੋਹਨ ਦੇ ਰੋ ਰਹੇ ਨੇ।
ਕਹਿਣ ਲੱਗੇ ਤੁਮ ਗੁਰ ਕੇ ਤਾਤ।
ਕੀ ਕਹਿਣ ਲੱਗੇ ਸਤ ਜੀ ਮੋਹਨ ਦੀ ਮਾਂ, ਮੋਹਨ ਦਾ ਪਿਤਾ, ਹੇ ਗੁਰੂ ਬਾਬਾ ਅਟਲ ਰਾਏ ਜੀ, ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਿਬਜ਼ਾਦੇ ਹੋ।
ਸਾਥੀ ਖੇਲਣ ਕੇਰ ਤੁਮਾਰਾ।
ਆਹ ਦੇਖ ਲਓ, ਤੁਹਾਡੇ ਨਾਲ ਪਿਆਰ ਕਰਨ ਵਾਲਾ, ਤੁਹਾਡਾ ਸਾਥੀ ਖੇਡਣ ਵਾਲਾ
ਪਰਿਓ ਮਰਿਓ ਡਸਗਾ ਏਕਾਰਾ।
ਰਾਤ ਨੂੰ ਕਾਲਾ ਸੱਪ ਡਸ ਗਿਆ, ਮਰਿਆ ਪਿਆ ਹੈ।
ਨਹੀਂ ਉਪਚਾਰ ਲਗਿਓ ਕਰ ਰਹੇ।
ਅਸੀਂ ਬੜੇ ਯਤਨ ਕੀਤੇ ਦਵਾਈ ਬੂਟੀ ਦੇ, ਨਹੀਂ ਕੋਈ ਸਫਲ ਹੋਈ।
ਅਬ ਚਾਹਤ ਇਸਕੋ ਤਨ ਦਹੇ।
ਹੁਣ ਅਸੀਂ ਇਹਦਾ ਸੰਸਕਾਰ ਕਰਿਆ ਚਾਹੁੰਦੇ ਹਾਂ।
ਤੁਮ ਗੁਰ ਸਤ ਹੋ ਚਹੋ ਸੋ ਕਹੋ ਕਰੋ।
ਤੁਸੀਂ ਗੁਰੂ ਕੇ ਸਾਹਿਬਜ਼ਾਦੇ ਹੋ, ਤੁਹਾਡੀ ਜੋ ਇੱਛਾ ਕਰ ਲਓ।
ਅਜਮਤ ਕੋ ਬਸਾਲ ਔਰ ਧਰੋ।
ਤੁਸੀਂ ਵੀ ਸ਼ਕਤੀ ਬੜੀ ਧਾਰਦੇ ਹੋ।
ਮੋਹਨ ਮਾਤ ਪਿਤਾ ਜੇ ਅਹੇ।
ਜਿਹੜੇ ਮੋਹਨ ਦੇ ਮਾਤਾ ਪਿਤਾ ਸੀ ਸਾਧ ਸੰਗਤ ਜੀ,
ਸਕਲ ਨਰਨ ਜੁਤ ਬਿਨਤੀ ਕਹੇ।
ਸਾਰੇ ਜਿੰਨਾ ਇਕੱਠ ਹੋਇਆ ਸੀ ਲੋਕਾਂ ਦੇ ਸਮੇਤ ਬਾਬਾ ਅਟਲ ਰਾਏ ਦੇ ਮੂਹਰੇ ਬੇਨਤੀ ਕੀਤੀ।
ਤਬ ਸ੍ਰੀ ਅਟਲ ਰਾਏ ਪਿਖ ਕਹਿਓ।
ਬਾਬਾ ਅਟਲ ਰਾਏ ਦੇ ਮਨ ਵਿੱਚ ਦਇਆ ਆਈ, ਦੇਖ ਕੇ ਕਿਹਾ,
ਇਸ ਸਿਰ ਦਾਵ ਸੀੜ ਕੋ ਰਹਿਓ।
ਕਹਿੰਦੇ ਇਹ ਕਿਵੇਂ ਚਲਿਆ ਗਿਆ, ਇਹਦੇ ਤੋਂ ਤਾਂ ਸਾਡ ਮੇਰੀ ਦਾਈ ਰਹਿੰਦੀ ਆ ਹਲੇ।
ਕਰ ਖੂੰਡੀ ਕੋ ਚੰਚਲ ਕਰਤੇ।
ਸਾਧ ਸੰਗਤ ਜੀ ਆਖੋ ਵਾਹਿਗੁਰੂ। ਹੱਥ ਵਿੱਚ ਖੁੰਡੀ ਸੀ ਬਾਬਾ ਅਟਲ ਰਾਏ ਜੀ ਦੇ, ਉਹਨੂੰ ਹਿਲਾਉਂਦੇ ਹੋਏ ਖੁੰਡੀ ਨੂੰ
ਮਰੇ ਬਾਲ ਕੋ ਬੰਧਨ ਨਿਹਰਤੇ।
ਜਾ ਕੇ ਚਿਹਰਾ ਦੇਖਿਆ ਮਰੇ ਹੋਏ ਬਾਲਕ ਮੋਹਨ ਦਾ।
ਉਠ ਪਿਆਰੇ ਦਿਓ ਸੀੜ ਹਮਾਰੀ।
ਖਾਲਸਾ ਜੀ ਇਹਨੂੰ ਕਹਿੰਦੇ ਆ ਅੰਮ੍ਰਿਤ ਭਰੀ ਆਵਾਜ਼। ਆਵਾਜ਼ਾਂ ਤਾਂ ਸਾਰੇ ਹੀ ਕੱਢਦੇ, ਪਰ ਅੰਮ੍ਰਿਤ ਭਰੀ ਆਵਾਜ਼ ਤਾਂ ਭਾਈ ਜਾਂ ਗੁਰੂ ਕੇ ਸਾਹਿਬਜ਼ਾਦੇ ਕੱਢਣਗੇ ਜਾਂ ਗੁਰੂ ਕੱਢਣਗੇ। ਉਹਨੂੰ ਕਹਿੰਦੇ ਆ ਸਤ ਸੰਗਤ ਜੀ ਅੰਮ੍ਰਿਤ ਬਾਣੀ। ਸੋ ਜਿਸ ਵੇਲੇ ਕਿਹਾ ਜਾ ਕੇ, ਹੇ ਪਿਆਰੇ ਸਾਥੀ ਉੱਠ,
ਨਹੀਂ ਸਮੋ ਕਿਮ ਸਪੁੱਤਿਓ ਪਾਰੀ।
ਸਮਾਂ ਨਹੀਂ ਹਲੇ ਤਾਂ ਸੌਣ ਦਾ, ਲੰਮੀ ਨੀਂਦ ਸੌਂ ਕਿਉਂ ਗਿਆ ਹੈ?
ਸਮਾਂ ਸਤ ਸੰਗਤ ਜੀ ਭਾਵ ਕੀ ਬਈ ਤੇਰੀ ਹਰੇ ਬਾਲਕ ਅਵਸਥਾ, ਤੇਰਾ ਮੌਤ ਦਾ ਸਮਾਂ ਨਹੀਂ। ਇੱਕ ਤਾਂ ਇਸ ਮੌਤ ਦੀ ਨੀਂਦ ਸੌਣ ਦਾ ਤੇਰਾ ਸਮਾਂ ਨਹੀਂ ਹੈ, ਕਿਉਂ ਪਿਆ ਹੈ? ਇੱਕ ਦਿਨ ਚੜ੍ਹ ਗਿਆ, ਹੁਣ ਥਾਈ ਕਿਉਂ ਨਹੀਂ ਉੱਠਿਆ? ਹੁਣ ਉਹ ਵੀ ਸਮਾਂ ਨਹੀਂ ਤੇਰਾ ਪੈਣ ਦਾ। ਅਸੀਂ ਸਾਰੇ ਖੇਡਣ ਤਿਆਰ ਹੋ ਕੇ ਆ ਵੀ ਗਏ ਘਰਾਂ ਤੋਂ, ਤੂੰ ਕਿਵੇਂ ਪਿਆ ਹੈ?
ਇਮ ਕੈ ਖੂੰਡੀ ਸਿਸ ਗੁਰ ਗਰ ਪਾਈ।
ਇਉਂ ਕਹਿ ਕੇ ਸਤ ਸੰਗਤ ਜੀ ਖੁੰਡੀ ਵੱਲ ਜਦੋਂ ਖੂੰਡ ਹੁੰਦਾ ਨਾ, ਉਧਰੋਂ ਬਾਬਾ ਅਟਲ ਰਾਏ ਜੀ ਨੇ ਗਲ ਚ ਪਾ ਲਈ ਮੋਹਣ ਦੇ।
ਕਰ ਬਾਹਨ ਬਲ ਦੀਨ ਉਠਾਈ।
ਬਾਹਾਂ ਦਾ ਬਲ ਕਰਕੇ ਸਤ ਸੰਗਤ ਜੀ ਬੈਠਦਾ ਕਰ ਦਿੱਤਾ।
ਬੈਠਿਓ ਮੋਹਨ ਆਖ ਅੰਗਾਰੀ।
ਸਤ ਸੰਗਤ ਜੀ ਆਖੋ ਵਾਹਿਗੁਰੂ। ਬਾਬਾ ਅਟੱਲ ਜੀ ਦੇ ਕਹਿਣ ਦੀ ਦੇਰ ਸੀ ਸਤ ਸੰਗਤ ਜੀ, ਜਦ ਹੀ ਅੱਖਾਂ ਉਘੜ ਆਈਆਂ, ਉੱਠ ਕੇ ਬੈਠ ਗਿਆ ਮੋਹਨ।
ਵਿਕਸਤ ਉਠਿਓ ਹਰਖ ਨਰ ਨਾਰੀ।
ਸਾਰੇ ਜਿੱਥੇ ਸਤ ਸੰਗਤ ਜੀ ਜ਼ਹਿਰ ਵਰਗਾ ਕਹਿਰ ਵਰਤ ਰਿਹਾ ਸੀ, ਸਾਰੀ ਸੰਗਤ ਖੁਸ਼ ਹੋ ਗਈ, ਹਸ ਮੁਸਕਰਾਉਣ ਲੱਗ ਗਿਆ ਮੋਹਨ।
ਧੰਨ ਗੁਰੂ ਗੁਰਨੰਦਨ ਧੰਨ।
ਕੀ ਸੰਗਤਾਂ ਕਹਿੰਦੀਆਂ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਕੇ ਸਾਹਿਬਜ਼ਾਦੇ। ਇਹੀ ਰਸਨਾ ਤੋਂ ਸਾਰੀਆਂ ਸੰਗਤਾਂ ਦੇ ਮੁਖੋਂ ਨਿਕਲਦਾ ਹੈ।
ਦੇਤ ਪ੍ਰਾਨ ਲਗ ਭਏ ਪ੍ਰਸੰਨ।
ਸਤਿਗੁਰੂ ਜੀ ਪ੍ਰਸੰਨ ਹੋ ਜਾਣ ਗੁਰੂ ਕੇ ਸਾਹਿਬਜ਼ਾਦੇ, ਪ੍ਰਾਣਾਂ ਦਾ ਦਾਨ ਵੀ ਦੇ।